ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਖੜੇ ਆ ਜੀਰਾ, ਜਿੱਥੇ ਅੱਜ ਜੀਰਾ ਦੇ ਵਿੱਚ ਅਰੂੜ ਜੀ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਉਹ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਅਸੀਂ ਇਸ ਵਕਤ ਸਾਡੇ ਨਾਲ ਚਾਂਦ ਜੀ ਪ੍ਰਧਾਨ ਨੇ ਗੱਲਬਾਤ ਕਰ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਮਨਾ ਰਹੇ?
ਅੱਜ ਬੜੇ ਧੂਮਧਾਮ ਨਾਲ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ ਅਰੂੜ ਜੀ ਮਹਾਰਾਜ ਦਾ। ਕੱਲ ਅਸੀਂ
ਅਰੂੜ ਜੀ ਮਹਾਰਾਜ ਨੇ ਅਰੋੜ ਵੰਸ਼ ਦੇ ਵਿੱਚ ਜਨਮ ਲੈ ਕੇ ਸਮਾਜ ਦਾ ਸੁਧਾਰ ਕੀਤਾ ਅਤੇ ਸਮਾਜ ਦੇ ਵਿੱਚ ਸ਼ਾਂਤੀ ਸਥਾਪਿਤ ਕੀਤੀ।
ਸਭਾ ਨੇ ਜੋ ਜੀਰਾ ਵਿਖੇ ਅਰੂੜ ਜੀ ਮਹਾਰਾਜ ਦਾ ਜਨਮ ਦਿਨ ਮਨਾਇਆ, ਮੈਂ ਧੰਨਵਾਦ ਕਰਦਾ ਸ਼ਹਿਰ ਵਾਸੀਆਂ ਦਾ, ਅਰੋੜ ਵੰਸ਼ ਭਰਾਵਾਂ ਦਾ, ਅਰੋੜ ਵੰਸ਼ ਦੇ ਅਹੁਦੇਦਾਰਾਂ ਦਾ, ਖਾਸ ਕਰਕੇ ਪ੍ਰਧਾਨ ਹਾਕਮ ਸਿੰਘ ਰੂੜੇ ਦਾ, ਉਹਨਾਂ ਦੀ ਟੀਮ ਦਾ, ਜੋ ਅੱਜ ਜਿਹੜਾ ਸਾਡਾ ਸਮੁੱਚਾ ਸੰਸਾਰ ਹੈ ਉਹ ਅਰੂੜ ਜੀ ਮਹਾਰਾਜ ਦਾ ਜਨਮ ਦਿਨ ਮਨਾ ਰਿਹਾ ਹੈ। ਅਰੋੜਾ ਬਰਾਦਰੀ ਦੇ ਜਠੇਰਿਆਂ ਦੀ ਬੜੀ ਵੱਡੀ ਹੋਂਦ ਹੈ। ਇਹ ਉਹਨਾਂ ਦੇ ਬੱਚੇ ਹੈ, ਉਹਨਾਂ ਦੇ ਬੱਚੇ ਸਾਰੇ ਪੰਜਾਬ ਦੇ ਵਿੱਚ ਆਪਣਾ ਜਨਮ ਦਿਨ ਮਨਾ ਰਹੇ ਆ। ਸਾਡੀਆਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਟੀਮਾਂ ਹੈ, ਬੜੇ ਵੱਡੇ ਪੱਧਰ ਤੇ ਸੇਵਾ ਕਰ ਰਹੀਆਂ ਸਮਾਜ ਦੀ। ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਸੇਵਾ ਨੂੰ ਲੱਗੀਆਂ, ਉਹ ਆਪਣਾ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾ ਰਹੀਆਂ। ਸੰਦੇਸ਼ ਮੈਂ ਇਹ ਦੇਣਾ ਚਾਹੂੰਗਾ ਬਈ ਆਪਦੇ ਭਾਈਚਾਰੇ ਨੂੰ ਆਪਾਂ ਇਕੱਠੇ ਰਲ ਕੇ ਚੱਲਣਾ ਹੈ, ਇਕੱਠੇ ਰਲ ਕੇ ਚੱਲੀਏ, ਅਰੂੜ ਜੀ ਮਹਾਰਾਜ ਦਾ ਨਾਮ ਵਧਾਈਏ, ਸੰਸਥਾ ਦੇ ਵਿੱਚ ਜਿੰਨੇ ਕਾਰਜ ਰੁਕੇ ਹੋਏ ਆ ਉਹ ਪੂਰੇ ਕਰੀਏ, ਜਿੰਨੇ ਵੀ ਸਾਡੇ ਲੋਕ ਭਲਾਈ ਦੇ ਕੰਮ ਹੈ ਉਹ ਅਸੀਂ ਪਹਿਲ ਦੇ ਆਧਾਰ ਤੇ ਕਰੀਏ।
ਅਰੂੜ ਜੀ ਮਹਾਰਾਜ ਦੇ ਜਨਮ ਦਿਨ ਦੇ ਉੱਪਰ ਅਰੋੜਾ ਵੰਸ਼ ਵੱਲੋਂ ਜੋ ਅੱਜ ਬਹੁਤ ਵਧੀਆ ਸਮਾਗਮ ਕੀਤਾ ਗਿਆ, ਇਹਦੇ ਵਿੱਚ ਸਾਡੇ ਸਵਾਮੀ ਜੀ ਹਾਕਮ ਸਿੰਘ ਜੀ, ਸਾਰੇ ਸ਼ਹਿਰ ਦੇ ਪਤਵੰਤੇ ਆਏ ਆ। ਮੇਰੇ ਵੱਲੋਂ ਅਰੂੜ ਜੀ ਮਹਾਰਾਜ ਜੀ ਨੂੰ ਸ਼ਤ ਸ਼ਤ ਨਮਨ ਔਰ ਸਾਰੀ ਅਰੋੜ ਵੰਸ਼ ਨੂੰ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਹੀ ਉਹਨਾਂ ਦਾ ਆਸ਼ੀਰਵਾਦ ਅਰੋੜਾ ਵੰਸ਼ ਤੇ ਬਣਿਆ ਰਹੇ ਔਰ ਸਾਰੀ ਅਰੋੜਾ ਵੰਸ਼ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਮੈਂ ਹਾਕਮ ਸਿੰਘ ਪ੍ਰਧਾਨ, ਅਰੋੜ ਵੰਸ਼ ਮਹਾਸਭਾ ਜੀਰਾ। ਸਾਡੇ ਅੱਜ ਅਰੂੜ ਜੀ ਮਹਾਰਾਜ ਜੀ ਦਾ ਜੋ ਜਨਮ ਦਿਨ ਮਨਾਇਆ ਜਾ ਰਿਹਾ, ਜਿੰਨੇ ਵੀ ਸੰਤ ਮਹਾਂਪੁਰਸ਼ ਇੱਥੇ ਆਏ ਆ, ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ ਆਪਦੀ ਸੰਸਥਾ ਵੱਲੋਂ ਤੇ ਗੁਰੂ ਮਹਾਰਾਜ ਦੀ ਖੁਸ਼ੀਆਂ ਵਿੱਚ ਸ਼ਾਮਲ ਹੋਏ ਆ ਤੇ ਜਿੰਨੀ ਵੀ ਸੰਗਤ ਹੋਰ ਵੀ ਆਈ ਹੈ, ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ।